Punjab ਤੇ ਤੁਸੀਂ ਇਸ ਟਾਈਮ ਦੇਖ ਰਹੇ ਹੋ ਬੁਰਜ ਟਹਿਲ ਦਾਸ ਤੋਂ ਤਸਵੀਰਾਂ, ਜਿੱਥੇ ਪ੍ਰਸ਼ਾਸਨ ਨੇ ਕੰਮ ਰੋਕਿਆ ਸੀ, ਜਿਸ ਕੰਮ ਨੂੰ ਦੁਬਾਰਾ ਸ਼ੁਰੂ ਕੀਤਾ ਗਿਆ। ਮਸ਼ੀਨਰੀ ਦੇ ਨਾਲ ਜੋ ਇਸ ਨੂੰ ਬੰਨ ਨੂੰ ਬੰਨਣ ਦੀ ਤਿਆਰੀ ਕੀਤੀ ਜਾ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹੈਡਰੇ ਦੇ ਨਾਲ ਜੋ ਪੱਥਰ ਲਗਾਏ ਰਹੇ ਨੇ, ਲਗਾਏ ਜਾ ਰਹੇ ਹਨ ਦਰਿਆ ਦੇ ਵਿੱਚ। ਤੁਸੀਂ ਟੈ- ਦੇਖ ਸਕਦੇ ਹੋ ਇਸ ਟਾਈਮ ਬੁਰਜ ਟਹਿਲ ਦਾਸ, ਜਿੱਥੇ ਕਿ ਬੰਨ ਦਾ ਜੋ ਕੰਮ ਹੈ ਜੋ ਚੱਲ ਰਿਹਾ ਹੈ। ਦੇਖ ਸਕਦੇ ਹੋ ਕਿ ਬੁਰਜ ਟਹਿਲ ਦਾਸ ਦੇ ਬੰਨ ਤੇ ਜੋ ਵੱਡੇ ਵੱਡੇ ਪੱਥਰ ਟਰਾਲੀਆਂ ਦੇ ਵਿੱਚ ਲੈ ਕੇ ਆਏ ਹੋਏ। ਤੁਸੀਂ ਦੇਖ ਸਕਦੇ ਹੋ ਟਰਾਲੀਆਂ ਦੇ ਵਿੱਚ ਸਿਰਫ ਦੋ ਤੋਂ ਤਿੰਨ ਪੱਥਰ ਹੀ ਆਉਂਦੇ ਹਨ ਵੱਡੀਆਂ ਟਰਾਲੀਆਂ ਦੇ ਵਿੱਚ, ਜੋ ਕਿ ਪੱਥਰ ਕਾਫੀ ਵੱਡੇ ਪੱਥਰ ਹਨ, ਜੋ ਮਸ਼ੀਨਰੀ ਦੁਆਰਾ ਹੀ ਦਰਿਆ ਦੇ ਵਿੱਚ ਲਗਾਏ ਜਾ ਰਹੇ ਹਨ ਤਾਂ ਕਿ ਬੰਨ ਪੱਕੀ ਤਰ੍ਹਾਂ ਮਜ਼ਬੂਤ ਹੋ ਜਾਵੇ। News Reader Punjab ਤੇ ਤੁਸੀਂ ਦੇਖ ਰਹੇ ਹੋ, ਅਸੀਂ ਇਸ ਟਾਈਮ ਬੁਰਜ ਟਹਿਲ ਦਾਸ ਦੇ ਬੰਨ ਤੇ ਖੜੇ ਹਾਂ, ਜਿੱਥੇ ਕਿ ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਜੋ ਟਰੈਲੀਆਂ ਦੇ ਵਿੱਚ ਪੱਥਰ ਦੀ ਸੇਵਾ ਕੀਤੀ ਜਾ ਰਹੀ ਹੈ। ਟਰੈਲੀਆਂ ਦੇ ਵਿੱਚ ਲੈ ਕੇ ਆ ਰਹੇ ਨੇ ਸੇਵਾਦਾਰ। ਕਾਫੀ ਵੱਡੀ ਗਿਣਤੀ ਦੇ ਵਿੱਚ ਸੇਵਾਦਾਰਾਂ ਵੱਲੋਂ ਇਹ ਪੱਥਰ ਲੈ ਕੇ ਪਹੁੰਚੇ ਹਨ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਟਰੈਲੀਆਂ ਪੱਥਰ ਲੈ ਕੇ ਇੱਥੇ ਪਹੁੰਚੇ ਹੋਈਆਂ ਨੇ ਇਸ ਵੇਲੇ ਬੁਰਜ ਟਹਿਲ ਦਾਸ ਦੇ ਬੰਨ੍ਹ ਤੇ। ਇਸ ਟਾਈਮ ਤੁਸੀਂ ਦੇਖ ਸਕਦੇ ਹੋ ਕਿ ਸੇਵਾਦਾਰਾਂ ਵੱਲੋਂ ਜੋ ਬੁਰਜ ਟਹਿਲ ਦਾਸ ਦੇ ਬੰਨ੍ਹ ਲਈ ਟਰੈਲੀਆਂ ਭਰ ਭਰ ਕੇ ਜੋ ਪੱਥਰ ਇਸ ਵੇਲੇ ਪਹੁੰਚੇ ਹੋਏ ਹਨ, ਮਿੱਟੀ ਦੇ ਬੋਰੇ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਇਲਾਕਾ ਨਿਵਾਸੀਆਂ ਨੂੰ ਪਤਾ ਸੀ ਵੀ ਜੋ ਬੁਰਜ ਪਿੰਡ ਦੇ ਵਿੱਚ ਢਾਹ ਲੱਗੀ ਸੀ ਦਰਿਆ ਨੂੰ, ਉਹਦਾ ਅ, ਜਿਹੜਾ ਸੇਵਾ ਦਾ ਪ੍ਰਬੰਧ ਸੀ, ਉਹ ਇਲਾਕੇ ਦੀਆਂ ਸੰਗਤਾਂ ਦੀ ਬੇਨਤੀ ਤੇ ਕਿਲ੍ਹਾ ਆਨੰਦਗੜ੍ਹ ਸਾਡੀ ਸਰਮੌਰ ਜਿਹੜੀ ਸੇਵਾ ਦੇ ਪੁੰਜ ਕਾਰ ਸੇਵਾ ਵਾਲੇ ਬਾਬਿਆਂ ਨੇ ਉਹ ਸਾਂਭ ਲਈ ਸੀ ਤੇ ਕੰਮ ਉਹਨਾਂ ਦੇ ਮੁਤਾਬਕ ਹੀ ਬਹੁਤ ਵਧੀਆ ਚੱਲ ਰਿਹਾ। ਜੇ ਅੱਜ ਕੰਮ ਦੇਖੀਏ, ਦੋ ਦਿਨਾਂ ਦੇ ਵਿੱਚ ਹੀ ਜਿਹੜੀ ਢਾਹ ਸਾਡੇ ਕੋਲ ਸੱਤਾਂ ਦਿਨਾਂ 'ਚ ਨਹੀਂ ਰੁਕੀ, ਉਹ ਬਾਬਾ ਜੀ ਨੇ ਦੋ ਦਿਨ ਵਿੱਚ ਰੋਕ ਦਿੱਤੀ ਆ। ਤੇ ਬਾਬਾ ਜੀ ਵੱਲੋਂ ਹੀ ਸਭ ਸੰਗਤ ਦਾ ਇਸ ਕਰਕੇ ਧੰਨਵਾਦ ਕਰਦੇ ਆ। ਬਾਬਿਆਂ ਦੇ ਇੱਕ ਕਹਿਣ ਦਿੱਤੇ ਲੱਖਾਂ ਹੀ ਟਰਾਲੀਆਂ ਤੇ ਲੱਖਾਂ ਹੀ ਮਸ਼ੀਨਰੀ ਇੱਥੇ ਪਹੁੰਚ ਗਈ ਆ। ਬਾਬਾ ਜੀ ਵੱਲੋਂ ਸਭ ਟਰਾਲੀਆਂ ਵਾਲਿਆਂ ਦਾ ਧੰਨਵਾਦ ਵੀ ਕਰਦੇ ਆ ਵੀ ਜਿਨ੍ਹਾਂ ਨੇ ਇੱਕ ਸੁਨੇਹੇ ਤੇ ਸਾਡੇ ਪੱਥਰ ਚੱਕ ਕੇ ਮਲਪੁਰ ਅੜਕਾਂ ਤੋਂ ਲਏ ਆ ਤੇ ਉਹਦੇ ਨਾਲ ਸਾਡਾ ਕੰਮ ਬਹੁਤ ਵਧੀਆ ਚੱਲਿਆ। ਤੇ ਅੱਗੇ ਵੀ ਬੇਨਤੀ ਆ ਵੀ ਜਿੱਦਾਂ ਦੀ ਬਾਬਾ ਜੀ ਦਾ ਸੁਨੇਹਾ ਹੋਊਗਾ, ਉਹਦੇ ਮੁਤਾਬਕ ਕੰਮ ਕਰਦੇ ਰਹੀਏ ਤੇ ਆਪਾਂ ਇਹ ਲੋਕੇ ਏਰੀਆ ਨੂੰ ਬਚਾ ਸਕਦੇ ਆ ਜੀ। ਬਾਕੀ ਹੋਰ ਤੁਸੀਂ ਸਰਪੰਚ ਜੀ ਆਪਣਾ ਦਿਓ ਵਿਚਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੰਨ ਦੀ ਕਾਰ ਸੇਵਾ ਸੰਤ ਬਾਬਾ ਸੇਵਾ ਸਿੰਘ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਜੋਰਾਂ ਸ਼ੋਰਾਂ ਨਾਲ ਚਲਾਈ ਜਾ ਰਹੀ ਹੈ, ਜਿਸ ਨੂੰ ਇਲਾਕੇ ਦੇ ਲੋਕਾਂ ਨੇ ਮੰਗ ਕੀਤੀ ਸੀ ਸੰਤਾਂ ਦੇ ਇੱਥੇ ਆਇਆਂ ਤੇ ਬਾਬਾ ਸਤਨਾਮ ਸਿੰਘ ਹੁਣਾਂ ਦੇ ਵੀ ਜਿਹੜੀ ਆ ਤੁਸੀਂ ਬਾਗਡੋਰ ਇਸ ਬੰਨ੍ਹ ਨੂੰ ਬੰਨ੍ਹਣ ਦੀ ਜਿਹੜੀ ਸੇਵਾ ਸੰਭਾਲੋ। ਸੋ ਉਹਨੂੰ ਉਹਨਾਂ ਨੇ ਇਲਾਕੇ ਦੇ ਲੋਕਾਂ ਦੀ ਸੇਵਾ ਨੂੰ ਪ੍ਰਵਾਨ ਕਰਦਿਆਂ ਹੋਇਆਂ, ਮੁੱਖ ਰੱਖਦਿਆਂ ਹੋਇਆਂ ਇਸ ਨੂੰ, ਤਾਂ ਕਿ ਲੋਕਾਂ ਦਾ ਜਿਹੜਾ ਆ ਮਾਲੀ ਨੁਕਸਾਨ ਨਾ ਹੋ ਸਕੇ ਖੇਤਾਂ ਦਾ, ਖੇਤੀਬਾੜੀ ਦਾ, ਇਸ ਬੰਨ੍ਹ ਨੂੰ ਦੁਬਾਰਾ ਬੰਨ੍ਹਣ ਦਾ ਯਤਨ ਕਰ ਰਹੇ ਆ। ਇਲਾਕੇ ਦੇ ਲੋਕਾਂ ਨੂੰ ਬਾਬਾ ਜੀ ਵੱਲੋਂ ਵੀ ਅਪੀਲ ਕੀਤੀ ਗਈ ਸੀ, ਜੋ ਹੁਣ ਅੱਜ ਪੱਥਰ ਲੈ ਕੇ ਆ ਰਹੇ ਨੇ ਕੰਕਰੀਟ ਵਾਲੇ, ਉਹ ਇੱਥੇ ਲਾ ਕੇ ਪੂਰਨ ਤੌਰ ਤੇ ਅਸੀਂ ਬੰਨ੍ਹ ਦੀ ਜਿਹੜੀ ਹੈਗੀ ਆ ਕਾਰ ਸੇਵਾ ਨਿਰਵਿਘਨ ਚੱਲ ਪਈ ਆ ਦੁਬਾਰਾ। ਸੋ ਕਈ ਟੈਕਨੀਕਲ ਇਸ਼ੂ ਹੁੰਦੇ ਆ, ਉਹ ਪ੍ਰਸ਼ਾਸਨ ਦੇ ਨਾਲ ਰਲ ਕੇ ਜਿੱਦਾਂ ਪ੍ਰਸ਼ਾਸਨ ਕਹਿੰਦਾ ਟੈਕਨੀਕਲੀ ਤਰੀਕੇ ਦੇ ਨਾਲ ਇਸ ਬੰਨ੍ਹ ਨੂੰ ਬੰਨ੍ਹਣ ਦਾ ਪੂਰਾ ਯਤਨ ਕਰ ਰਹੇ ਆ। ਸੋ ਆਪਾਂ ਸਾਰਿਆਂ ਨੇ ਰਲ ਕੇ ਪ੍ਰਸ਼ਾਸਨ ਦੀ ਵੀ ਸੁਣਨੀ ਹੈ ਤੇ ਮਹਾਂਪੁਰਸ਼ਾਂ ਦੀ ਅਗਵਾਈ ਹੇਠ ਇਸ ਜਿਹੜਾ ਬੰਨ੍ਹ ਨੂੰ ਬੰਨ੍ਹ ਕੇ ਮੁੜ ਕੇ ਲੋਕਾਂ ਦੇ ਜੋ ਮਾਲ ਦੀ ਇੱਥੇ ਖੇਤਾਂ ਖੇਤੀਬਾੜੀ ਦੀ ਜੋ ਨੁਕਸਾਨ ਹੋਇਆ, ਰੇਤਾ ਆ ਗਈ ਆ, ਉਹ ਸਫਾਈ ਕਰਕੇ ਵੀ ਮਹਾਂਪੁਰਸ਼ ਤਰਤੀਬ ਕਰਕੇ ਦੇਣਗੇ। ਸੋ ਕਿਸੇ ਨੇ ਵੀ ਤੈਸ਼ ਦੇ ਵਿੱਚ ਨਹੀਂ ਆਉਣਾ, ਪਿਆਰ ਦੇ ਨਾਲ ਸਾਰਿਆਂ ਨੇ ਸੇਵਾ ਕਰਨੀ ਆ। ਜਿੱਥੇ ਕਹਿੰਦੇ ਆ ਉੱਥੇ ਟਰਾਲੀਆਂ ਲੈ ਕੇ ਆਉਣੀਆਂ। ਸੋ ਇੱਥੇ ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਚੱਲਦੀਆਂ, ਜਿਸ ਤਰ੍ਹਾਂ ਲੰਗਰ ਦੀ ਸੇਵਾ ਆ, ਚਾਹ ਪਾਣੀ ਦੀ ਸੇਵਾ ਆ, ਉਹ ਵੀ ਨਿਰੰਤਰ ਇੱਥੇ ਮਹਾਂਪੁਰਸ਼ਾਂ ਦੀ ਹਾਜ਼ਰੀ ਵਿੱਚ ਅਗਵਾਈ ਹੇਠ ਜਾਰੀ ਹੈ। ਸੋ ਕਿਸੇ ਨੇ ਘਬਰਾਉਣ ਦੀ ਲੋੜ ਨਹੀਂ ਕਿਸੇ ਨੂੰ ਵੀ, ਪ੍ਰਸ਼ਾਸਨ ਦੇ ਨਾਲ ਆਪਾਂ ਰਲ ਕੇ ਸਾਰਾ ਕੰਮ ਕਰਨਾ ਹੈ। ਪ੍ਰਸ਼ਾਸਨ ਤੋਂ ਵੀ ਜਿੰਨਾ ਵੱਧ ਤੋਂ ਵੱਧ ਕੰਮ ਲਿਆ ਜਾ ਸਕੇ ਆਪਾਂ ਲਈਏ। ਸੋ ਬਾਬਾ ਜੀ ਆਪਣੀ ਮਸ਼ੀਨਰੀ ਲੈ ਕੇ ਇਲਾਕੇ ਦੇ ਲੋਕਾਂ ਨੂੰ, ਸੰਗਤਾਂ ਨੂੰ ਲੈ ਕੇ ਇੱਥੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ। ਆਪਾਂ ਬੰਦ ਆ ਜਿਹੜਾ ਪੂਰਾ ਨਿਰਵਿਘਨ ਜਿਹੜਾ ਕਾਰ ਸੇਵਾ ਇਹਦੀ ਕਰਕੇ ਫੇਰ ਹੀ ਇੱਥੋਂ ਮਹਾਂਪੁਰਸ਼ਾਂ ਨੂੰ ਰੁਖਸਤ ਕਰਾਂਗੇ। ਸੋ ਸਾਰਿਆਂ ਨੇ ਰਲ ਕੇ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੇਨਤੀ ਕੀਤੀ ਆ ਕਿ ਜੇ ਕੋਈ ਇੰਜੀਨੀਅਰਿੰਗ ਬ੍ਰਾਂਚ ਦਾ ਬੰਦਾ, ਜੋ ਕੋਈ ਐਸਡੀਓ, ਕੋਈ ਐਕਸੀਅਨ ਆਪਣਾ ਢੰਗ ਦੱਸਦਾ ਆ, ਉਹ ਤੁਸੀਂ ਅਪਣਾ ਲਓ, ਕੋਈ ਨਹੀਂ, ਫਰਕ ਨਹੀਂ ਪੈਂਦਾ। ਅਗਲੇ ਨੇ ਵੀ ਕੋਈ ਆਪਣਾ ਦਿਮਾਗ, ਪੜ੍ਹਿਆ ਲਿਖਿਆ ਦਿਮਾਗ ਵਰਤਣਾ। ਉਹ ਬਾਬਾ ਜੀ ਦੇ ਸੇਵਾਦਾਰਾਂ ਦਾ ਮੈਂ ਧੰਨਵਾਦ ਕਰਦਾ, ਪਹਿਲ ਦੇ ਆਧਾਰ ਤੇ ਗੱਲ ਮੰਨ ਲਈ, ਸਾਰੀ ਪਬਲਿਕ ਨੇ ਮੰਨ ਲਈ ਔਰ ਜਿੱਦਾਂ ਪਬਲਿਕ ਚਾਹੂਗੀ ਉੱਦਾਂ ਕੰਮ ਹੋਊਗਾ। ਪ੍ਰਸ਼ਾਸਨ ਪੂਰਾ ਸਾਥ ਦਊਗਾ, ਜਿਸ ਚੀਜ਼ ਦੀ ਵੀ ਜ਼ਰੂਰਤ ਹੋਊਗੀ।
ਭਾਈ, ਜਿਹੜਾ ਇਸ ਟਾਈਮ ਕੋਈ ਪ੍ਰੋਬਲਮ ਪਈ ਸੀ, ਕੰਮ ਰੁਕਿਆ ਸੀ, ਕਿਉਂ ਰੁਕਿਆ ਸੀ?
ਦੇਖੋ, ਹਜੇ ਤੱਕ ਸਾਨੂੰ ਇਹੀ ਨਹੀਂ ਸਮਝ ਆਈ ਵੀ ਇਹਨੂੰ ਰੋਕਿਆ ਕਿਉਂ ਨੇ ਆ, ਕਿਉਂ ਰੋਕਿਆ ਗਿਆ। ਸਵੇਰ ਦਾ ਬਹੁਤ ਵਧੀਆ ਕੰਮ ਚੱਲਦਾ ਸੀ। ਦੋ ਦਿਨਾਂ ਤੋਂ ਕਾਰ ਸੇਵਾ ਵਾਲੇ ਸੰਤ ਮਹਾਂਪੁਰਸ਼ਾਂ ਦੇ ਪੈਰੋਕਾਰ ਇੱਥੇ ਲੱਗੇ ਹੋਏ ਆ, ਇਲਾਕੇ ਦੀਆਂ ਸੰਗਤਾਂ ਲੱਗੀਆਂ ਹੋਈਆਂ, ਨੌਜਵਾਨ ਸਾਥੀ ਲੱਗੇ ਹੋਏ ਆ।
ਇਹ ਵੀ ਪਤਾ ਵੀ ਕੱਲ ਦੇ ਪੱਥਰ ਲੱਦ ਹੋ ਰਹੇ ਆ, ਆਣੇ ਆ। ਜੇ ਕੋਈ ਠੇਕੇਦਾਰ ਦੇ ਵਿੱਚ ਜਾਂ ਉਹਨਾਂ ਦੇ ਇੰਜੀਨੀਅਰ ਦੇ ਵਿੱਚ ਇਹ ਗੱਲ ਆ ਵੀ ਪੱਥਰ ਨੂੰ ਐ ਲਾਣਾ ਜਾਂ ਔ ਲਾਣਾ, ਇਹ ਫੈਸਲਾ ਡਿਸਕਸ ਕਰ ਕਰਕੇ ਨਿਬੜਿਆ। ਕੰਮ ਰੋਕਣਾ ਕੋਈ ਮਸਲੇ ਦਾ ਹੱਲ ਨਹੀਂ। ਸੋ ਜੇ ਕੰਮ ਰੋਕਾਂਗੇ, ਕੰਮ ਤਾਂ ਅਸੀਂ ਦਸ ਦਿਨ ਤੋਂ ਦੇਖ ਰਹੇ ਹਾਂ, ਕੋਈ ਵੀ ਨਹੀਂ ਨਿਬੜ ਰਿਹਾ। ਜੇ ਇਦਾਂ ਬਾਰ-ਬਾਰ ਨੂੰ ਕੰਮ ਨੂੰ ਰੋਕਿਆ ਜਾਊਗਾ, ਅਸੀਂ ਤਾਂ ਚਾਹੁੰਦੇ ਹਾਂ ਵੀ ਇਹ ਦੋ ਦਿਨਾਂ 'ਚ ਪੂਰਾ ਹੋ ਜਾਵੇ। ਤੇ ਜੇ ਹੁਣ ਇਸ ਚੀਜ਼ ਨੂੰ ਲਮਕਾ ਕੇ ਰੱਖਣਾ, ਜੇ ਇਸ ਚੀਜ਼ ਨੂੰ ਮਹੀਨਿਆਂ ਬੱਧੀ ਲੈ ਕੇ ਜਾਣਾ, ਉਹ ਫਿਰ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਵਿੱਚ ਇੱਕ ਵਹਿਮ ਭਰਮ ਪੈਦਾ ਹੁੰਦਾ ਵੀ ਇਸ ਨੂੰ ਇੰਨਾ ਲੰਮਾ ਕਿਉਂ ਚਲਾ ਰਿਹਾ, ਕਿਉਂਕਿ ਪਹਿਲੇ ਹੀ ਜਿਹੜੀ ਦਰਿਆਈ ਫਸਲ ਆ ਉਹ ਖਤਮ ਹੋ ਚੁੱਕੀ ਆ। ਲਗਭਗ ਇਸ ਕਿੱਲੇ ਦਾ ਵੀ ਇੱਕ ਕਿੱਲਾ ਵੱਢ ਹੋ ਚੁੱਕਾ, ਮੋਹਰੇ ਕਿੱਲੇ ਨੀਵੇਂ ਆ। ਜੇ ਪਾਣੀ ਦਾ ਵਹਾਅ ਇਸੇ ਤਰ੍ਹਾਂ ਰਿਹਾ, ਤਿੰਨ ਦਿਨ ਦੀ ਬਾਰਿਸ਼ ਵੀ ਦੱਸੀ ਓ ਆ, ਤੇ ਉਹਦੇ ਨਾਲ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ। ਸੋ ਮੇਰੀ ਸਾਰੇ ਸੰਗਤਾਂ ਨੂੰ ਅਪੀਲ ਆ, ਸਿਆਸੀ ਪਾਰਟੀਆਂ ਦੇ ਲੋਕਾਂ ਨੂੰ ਵੀ ਅਪੀਲ ਆ ਵੀ ਇਹਦੇ ਵਿੱਚ ਸਹਿਯੋਗ ਕਰੋ। ਇਹ ਸਾਰਿਆਂ ਵੀਰਾਂ ਦਾ ਕੰਮ ਆ, ਕਿਸੇ ਇੱਕ ਬੰਦੇ ਦਾ ਕੰਮ ਨਹੀਂ। ਸਾਰਿਆਂ ਦੇ ਸਹਿਯੋਗ ਨਾਲ ਇਹੀ ਕੰਮ ਕੀਤਾ ਜਾ ਸਕਦਾ।
ਭਾਜੀ, ਪਤਾ ਹੁਣ ਇਹ ਕਿਹੜੀ ਗੱਲ ਤੇ ਇਹਨਾਂ ਦੀ ਸਹਿਮਤੀ ਬਣੀ ਵੀ ਕੰਮ ਜਿਹੜਾ ਦੁਬਾਰਾ ਸ਼ੁਰੂ ਕੀਤਾ ਗਿਆ ਇਸ ਟਾਈਮ?
ਦੇਖੋ, ਕੰਮ ਕੰਮ ਤਾਂ ਪਹਿਲਾਂ ਵੀ ਚੱਲ ਰਿਹਾ ਸੀ, ਸਵੇਰ ਦਾ ਹੀ ਚੱਲਦਾ ਪਿਆ ਸੀ। ਜੇ ਮੈਂ ਉਹ ਗੱਲ ਪਹਿਲਾਂ ਵੀ ਦੁਬਾਰਾ ਦੁਹਰਾ ਦਿੰਦਾ ਵੀ ਜੇ ਠੇਕੇਦਾਰ ਦੇ ਜਾਂ ਸੰਗਤਾਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਆ, ਉਹ ਠੇਕੇਦਾਰ ਡਿਸਕਸ ਕਰ ਸਕਦਾ ਇੱਥੇ ਮੋਹਰੀ ਸੰਗਤਾਂ ਦੇ ਨਾਲ ਵੀ ਇਸ ਪੱਥਰ ਨੂੰ ਐਂ ਲਾਣਾ ਕਿ ਐਂ ਲਾਣਾ, ਇਹਨੂੰ ਟੈਕਨੀਕਲ ਕਿੱਦਾਂ ਲਾਣਾ। ਪਰ ਇਹ ਤਾਂ ਹੈ ਨਹੀਂ ਵੀ ਇਹ ਜਿਹੜੀ ਚੀਜ਼ ਵਾ ਇਹ ਪਾਣੀ ਨੂੰ ਰੋਕੂਗੀ ਨਹੀਂ। ਆਪਾਂ ਦੇਖਦੇ ਹਾਂ ਵੀ ਦਸ ਬਾਰਾਂ ਕੁਆਂਟਲ ਦਾ ਇੱਕ ਪੱਥਰ ਆ, ਇੱਕ ਟਰਾਲੀ ਦੇ ਵਿੱਚ ਤਿੰਨ ਪੀਸ ਹੀ ਆਏ ਆ, ਔਰ ਸੰਗਤਾਂ ਕਿੰਨੀ ਜੱਦੋ-ਜਹਿਦ ਨਾਲ ਲੈ ਕੇ ਆਈਆਂ ਤੇ ਉਹਨੂੰ ਲਾਣ ਨਹੀਂ ਦਿੱਤਾ ਗਿਆ। ਇਸ ਵਿਸ਼ੇ ਤੇ ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਉਹਨਾਂ ਦੇ ਧਿਆਨ ਹਿੱਤ ਕੋਈ ਮਸਲਾ ਨਹੀਂ ਸੀ, ਸਿਰਫ ਇਹ ਥੱਲੇ ਦੇ ਅਫਸਰਾਂ ਤੱਕ ਮਸਲਾ ਸੀ। ਪਰ ਹਜੇ ਤੱਕ ਪ੍ਰੋਪਰ ਨਹੀਂ ਪਤਾ ਲੱਗ ਸਕਿਆ ਵੀ ਕਿਹਦੇ ਕਹਿਣ ਤੇ ਰੋਕਿਆ ਗਿਆ। ਤੇ ਮੌਕੇ ਤੇ ਫੇਰ ਚਲੋ ਮੌਜੂਦਾ ਸਰਕਾਰ ਦੇ ਨੁਮਾਇੰਦੇ ਆਏ ਆ, ਉਹਨਾਂ ਦੇ ਕਹਿਣ ਤੇ ਚੱਲਿਆ ਕਿ ਆਪ ਚੱਲਿਆ, ਇਹ ਤਾਂ ਉਹੀ ਦੱਸ ਸਕਦੇ ਆ।